ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਯੰਗ ਬਾਣੀ ਚ ਸੀ ਜਿਨ੍ਹਾਂ ਨੇ ਬੰਦੇ ਨੂੰ ਸੱਤਾ ਮਾਰ ਕੇ ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਆ ਖੋਈ ਸੀ ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ ਪਰ ਸਾਡੀ 14 1 2025 ਨੂੰ ਥਾਣਾ ਸਦਰ ਦੇ ਏਰੀਏ ਚ ਪਿੰਡ ਸੰਗੋਵਾਲ ਦੇ ਲਾਗੇ ਇਤਵਾਰ ਦਾਤ ਕੀਤੀ ਗਈ ਸੀ ਜਿਹੜਾ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਯੰਗ ਬਾਣੀ ਚ ਸੀ ਜਿਨ੍ਹਾਂ ਨੇ ਬੰਦੇ ਨੂੰ ਸੱਤਾ ਮਾਰ ਕੇ ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਆ ਖੋਈ ਸੀ ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਡੀਸੀਪੀ 2 ਦੇਵ ਸਿੰਘ ਤੇ ਏਸੀਪੀ ਸਾਊਥ ਅਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ ਐਸਐਚਓ ਸਦਰ ਤੇ ਚੌਕੀ ਇੰਚਾ ਨੇ ਉਹਨਾਂ ਨੇ ਬੜੀ ਮਿਹਨਤ ਕੀਤੀ ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਇਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮੁਕੱਦਮੇ ਦੇ ਵਿੱਚ ਕਰਕੇ ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੇ ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਠਾਂਟਕਾਣਾ ਜਿਹੜਾ ਨਹੀਂ ਸੀ ਪਤਾ ਪਰ ਉਹ ਚ ਮਿਹਨਤ ਕਰਕੇ ਉਹਨਾਂ ਦੇ ਰੇਡ ਕਰਕੇ ਇੱਕ ਵਿਅਕਤੀ ਨੂੰ ਪਹਿਲੋ ਗ੍ਰਿਫਤਾਰ ਕੀਤਾ ਜਿਹੜਾ ਪਹਿਲੋ ਅੰਜੰਦਰ ਸੀ ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ ਉਹਨੂੰ ਜਿਹੜਾ ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਟੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ गिरफ्तारी दौरान उस बंदਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਬਣਦੀ ਸੀ 307 ਤੇ ਪਲੱਸ ਅਟੈਂਪਟ ਟੂ ਮਰਡਰ ਤੇ ਪੁਲਿਸ ਦੇ ਕੰਮ ਚ ਵਜੋਂ ਬਣਾ 351 186 ਵਗੈਰਾ ਉਹਨਾਂ ਵੱਖ ਮੁਕੱਦਮਾ ਦਰਜ ਕਰਾਇਆ ਦੌਰਾਨ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਐਮਐਨ ਜਿਹੜਾ ਥੋਰਲੀ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ ਚ ਵਰਤੀ ਹੋਏ ਜਿਹੜੇ ਵਾਹिकल्स ਜਿਹੜੇ ਨੇ ਵਕ ਵਕ ਇਹਨਾਂ ਨੇ ਤਕਰੀਬਨ 2 ਦਿਨਾਂ ਦੇ ਵਿੱਚ 5 ਵਾਰਦਾਤਾਂ ਕੀਤੀ ਸੀ ਪਹਿਲੇ ਉਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲਟੋ ਕਾਰ ਕੋਈ ਉਸ ਤੋਂ ਬਾਅਦ ਉਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਏ ਫਿਰ ਉਸ ਤੋਂ ਬਾਅਦ ਇਹਨਾਂ ਨੇ ਜੋਧੇਵਾਲ ਜੋਤਾ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ ਫਿਰ ਤੋਂ ਬਾਅਦ ਲਗਾਤਾਰ ਨੈਕਸਟ ਡੇ ਫੇਰ ਇੱਕ ਵਾਰਦਾਤ ਕੀਤੀ ਜਦੇ ਵਿੱਚ ਉਹਨਾਂ ਨੇ ਫੇਰ ਇੱਕ ਕਾਰ ਖੋਈ ਉਹ ਕਾਰ ਖੋਣ ਤੋਂ ਬਾਅਦ ਫੇਰ ਇਹਨਾਂ ਦੁਆਰਾ ਮੋਟਰਸਾਈਕਲ ਖੋਇਆ ਇਸ ਤਰ੍ਹਾਂ ਨਾ ਵਕ ਵਕ ਜਿਹੜੀਆਂ 5 ਵਾਰਦਾਤਾਂ ਦੋ ਦਿਨਾਂ ਦੇ ਵਿੱਚ ਕੀਤੀਆਂ ਉਹਦੇ ਵਿੱਚ ਜਿਹੜੇ ਅਸੀਂ ਵਾਰਦਾਤ ਦੇ ਵਿੱਚ ਇਹਨਾਂ ਨੇ ਜਿਹੜੀਆਂ ਗੱਡੀਆਂ ਖੋਈਆਂ ਸੀ ਨਾ ਜਿਵੇਂ ਕਿ ਟੈਲਟੋ ਕਾਰ ਸੀ 1 ਕਾਈ ਆਈਟਨ ਕਾਰ ਸੀ ਹੰਡਈ ਦੀ ਇੱਕ ਮੋਟਰਸਾਈਕਲ 3 ਤੇ ਇੱਕ ਸੈਂਟਰੋ ਕਾਰ ਜਿਹੜੀ ਗ੍ਰੇ ਕਲਰ ਇਹ ਜਿਹੜੇ ਅਸੀਂ ਉਹ ਇਹਨਾਂ ਕੋਲ ਰਿਕਵਰ ਕੀਤੇ ਤੇ ਪਲੱਸ ਜਿਹੜੇ ਵਾਈਕਲਾਂ ਦੇ ਉੱਤੇ ਵੱਖ-ਵੱਖ ਵਾਰਦਾਤਾਂ ਕਰਦੇ ਸੀ ਜਿਵੇਂ ਕਿ ਮੋਟਰਸਾਈਕਲੇ ਦੇ ਕੋ ਕਾਰ ਛੋਟਾ ਹਾਤੀ ਤੇ ਕੈਂਟਰ ਵਗੈਰਾ ਜਿਹੜਾ ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਵਿੱਚ ਵਰਤਿਆ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਦੋ ਦਿਨ ਦੀਆਂ ਵਾਰਦਾਤਾਂ ਕੀਤੀਆਂ ਸੀ ਉਹ ਤਾਂ ਸਾਰੇ ਵਾਈਕਲ ਰਿਕਵਰ ਕੀਤੀਆਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰਾਂਗੇ ਕਿਉਂਕਿ ਇਹਨਾਂ ਦੋਨਾਂ ਦਾ ਜਿਹੜਾ ਹੁਣ ਤੱਕ ਜਿਹੜਾ ਪ੍ਰੀਵੀਅਸ ਰਿਕਾਰਡ ਹੈ ਉਹ ਪਹਿਲਾਂ ਹੀ ਮਾੜਾ ਇੱਕ ਵਿਅਕਤੀ ਜਿਹੜਾ ਮਨਜਿੰਦਰ ਸਿੰਘ ਆ ਉਹ 302 ਚ ਵੌਲਟਡ ਸੀ ਜਿਹੜਾ ਦੂਸਰਾ ਸਿਮਰਜੀਤ ਸਿੰਘ ਹੈ ਜੋ ਉਹਦੇ ਉੱਤੇ ਆਰਮ ਵੈਕ ਤੇ ਉਤੇ ਉਹ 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 ਪਤਾ ਵੀ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਅੰਮ੍ਰਿਤਸਰ ਤਾਂ ਪ੍ਰੀਵੀਅਸ ਗਾਡ ਮਾਰਾ ਹੋਣ ਕਾਰਨ ਹੋਰ ਜਿਹੜੀਆਂ ਇਹਨਾਂ ਨੇ ਉਸ ਦੌਰਾਨ ਚ ਕੋਈ ਹੋਰ ਵਾਰਦਾਤਾ ਕੀਤੀਆਂ ਵੱਖ-ਵੱਖ ਜ਼ਿਲ੍ਹਿਆਂ ਚ ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਤੇ ਹੋਰ ਰਿਕਵਰੀ ਜਿਹੜੀ ਕਰਾਂਗੇ ਥੈਂਕ ਯੂ